ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਢਿਲਵਾਂ ਆਏ ਆ ਸਾਰਿਆਂ ਨੂੰ ਬੇਨਤੀ ਕਰਨ ਕਿ ਦੇਖੋ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਰਿਸੋਰਸਸ ਸਾਡੇ ਕੋਲ ਖੁੱਲੇ ਆ। ਕੰਮ ਜਿਹੜੇ ਉਹ ਕਰਾਉਣਾ ਚਾਹੁੰਦੇ ਵੀ ਆ ਤੇ ਆਲਰੇਡੀ ਕੀਤੇ ਹੋਏ ਵੀ ਜਿਹੜੇ ਕੰਮ, ਜਿਹੜੇ ਇੱਥੇ ਜਿੱਦਾਂ ਸੀਵਰੇਜ ਦਾ ਸੀਗਾ, STP ਦਾ ਉਦਘਾਟਨ ਕੀਤਾ। ਜਿਹੜੇ ਜਿਹੜੇ ਮਸਲੇ ਜਿਹੜੇ ਜਿਹੜੇ ਵੀ ਦੱਸੇ ਗਏ, ਉਹ ਆਲਰੇਡੀ ਕੰਮ ਚੱਲ ਰਹੇ ਆ ਲਗਾਤਾਰ, ਤੇ ਅੱਗੋਂ ਵੀ ਚਾਹੁੰਦੇ ਜੀ ਇਦਾਂ ਹੀ ਕੰਮ ਚੱਲਦੇ ਰਹਿਣ। ਜਿੱਦਾਂ ਬਿਜਲੀ ਦਾ ਬਿੱਲ ਮਾਫ ਕੀਤਾ, ਪਹਿਲੀ ਵਾਰੀ ਭੁਲੱਥ ਨੂੰ ਜਿਹੜਾ ਆ, ਇਸ ਕਸਬੇ ਨੂੰ, ਇੱਧਰ ਢਿਲਵਾਂ ਨੂੰ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਦਿੱਤੀ। ਹਰ ਤਰੀਕੇ ਦੀ ਜਿਹੜੀ ਫੈਸਿਲਿਟੀ ਉਹ ਸਰਕਾਰ ਨੇ ਦੇਣੀ। ਤੇ ਜੇ ਆਪਾਂ ਚਾਹੁੰਦੇ ਆ ਕਿ ਤੁਹਾਡੇ ਵਿੱਚੋਂ ਹੀ ਉੱਠ ਕੇ ਕੋਈ ਬੰਦਾ ਜਿਹੜਾ ਆ ਉਹ ਅੱਗੇ ਸਰਕਾਰ ਦੀ ਨੁਮਾਇੰਦਗੀ ਕਰੇ, ਤਾਂ ਉਹ ਇੱਥੋਂ ਆਮ ਆਦਮੀ ਪਾਰਟੀ ਦਾ ਬੰਦਾ ਜਿਤਾਉਣਾ ਬਹੁਤ ਜ਼ਰੂਰੀ। ਜੇ ਤੇ ਆਮ ਆਦਮੀ ਪਾਰਟੀ ਦਾ ਬੰਦਾ ਜਿੱਤਦਾ ਆ ਤਾਂ ਉਹ ਅੱਗੇ ਆ ਕੇ ਸਾਡੇ ਕੋਲੋਂ ਕੰਮ ਕਰਾਉਣ ਜੋਗਾ ਕੁਝ ਤੇ ਉਹਨੇ ਆਪ ਹੀ ਕੰਮ ਕਰਾ ਲਿਆ ਕਰਨੇ ਸਰਕਾਰੀ ਦਫ਼ਤਰਾਂ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਪਰ ਜੇ ਕੋਈ ਦੂਜੀ ਵੋਟ ਕਿਸੇ ਹੋਰ ਨੂੰ ਪਾਉਂਦਾ ਆ ਤੇ ਉਹਦਾ ਸਮਾਂ ਵੀ ਬਰਬਾਦ ਆ, ਉਹ ਵੋਟ ਵੀ ਬਰਬਾਦ ਆ। ਕਿਉਂਕਿ ਜਿਹੜਾ ਬੰਦਾ ਜਿੱਦਾਂ ਹੁਣ ਮੇਰੇ ਨਾਲ ਹੁੰਦੀ, ਮੈਂ ਤੇ ਆਪਣੀ ਹੱਡ ਬੀਤੀ ਦੱਸੂਗਾ ਕਿ ਜਿੱਦਾਂ ਇੱਥੋਂ MLA ਬਣ ਗਿਆ, ਉਹਨੂੰ ਵੋਟਾਂ ਤੇ ਪਾਈਆਂ ਸੀ ਕਿ ਚੰਗੇ ਕੰਮ ਕਰੂਗਾ ਸਾਡੇ ਲਈ, ਕਲਮ ਦਿੱਤੀ ਸੀ, ਕਲਮ ਦੀ ਪਾਵਰ। ਉਹ ਕਲਮ ਤੁਹਾਡੇ ਕੰਮ ਕਰਾਉਣ ਦੀ ਜਗ੍ਹਾ ਕਲਮ ਕੰਮ ਰੋਕਦੀ ਏ। ਉਹ ਵੀ ਇੱਥੇ ਮੈਂ ਸੁਣਿਆ ਫਿਰਦਾ ਆ, ਉਹ ਕੋਈ ਕੰਮ ਹੋਣ ਲੱਗੇ ਨਾ, ਪਤਾ ਲੱਗੇ ਕਿ ਜੀ ਸੀਵਰੇਜ ਦਾ ਕੰਮ ਹੋਣ ਲੱਗਾ ਹੈ ਢਿਲਵਾਂ, ਚਿੱਠੀਆਂ ਲਿਖਣੀਆਂ ਸ਼ੁਰੂ ਕਰ ਦੂਗਾ ਕਿ ਵੀ ਡੱਕੋ ਇਹਨੂੰ, ਡੱਕੋ। ਤੇ ਡੱਕਣ 'ਚ ਉਹਦਾ ਉਹਨੇ ਆਪ ਤੇ ਚੰਡੀਗੜ੍ਹ ਜਾ ਕੇ ਸੌਂ ਜਾਣਾ ਆ, ਤੇ ਪ੍ਰੋਬਲਮ ਤੇ ਢਿਲਵਾਂ ਵਾਲਿਆਂ ਨੂੰ ਆਉਣੀ ਹੈ ਨਾ ਜੀ। ਸੋ ਜਿਹੜੀ ਕਲਮ ਅਸੀਂ ਚੁਣੀ ਤੇ ਇਸ ਕਰਕੇ ਹੀ ਕਿ ਸਾਡੇ ਹੱਕ 'ਚ ਲਿਖਿਆ ਕਰੂਗੀ ਫਤਵੇ, ਉਹ ਸਾਡੇ ਖਿਲਾਫ ਲਿਖਣਾ ਸ਼ੁਰੂ ਕਰਤੇ। ਜੇ ਉਹਦੇ ਬੰਦੇ ਵੀ ਜਿੱਤ ਗਏ, ਕੋਈ ਹੋਰ ਬੰਦਾ ਵੀ ਜਿੱਤ ਗਿਆ, ਉਹ ਕਲਮ ਇੱਕ ਹੋਰ ਤਿਆਰ ਹੋ ਜਾਣੀ ਜਿਹੜੀ ਢਿਲਵਾਂ ਦੇ ਖਿਲਾਫ ਲਿਖਣਾ ਸ਼ੁਰੂ ਕਰ ਦੂਗੀ। ਸੋ ਸਰਕਾਰ ਆਮ ਆਦਮੀ ਪਾਰਟੀ ਦੀ, MC ਵੀ ਆਮ ਆਦਮੀ ਪਾਰਟੀ ਦੇ ਹੋਣਗੇ ਤੇ ਉਹਨੇ ਤੁਹਾਡੇ ਕੰਮ ਹੋਣਗੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।